ਪੈਰੀਂ ਬੂਟ ਤੇ ਸਿਰਾਂ ਤੇ ਟੋਪੀਆਂ ਸੀ, ਮੌਤ ਰਾਣੀ ਨੇ ਕੀਤੇ ਹੋਏ ਉਹ ਝੱਲੇ।
ਓ ਹੁਕਮ ਮੰਨ ਕੇ ਆਏ ਜੋ ਇੰਦਰਾਂ ਦਾ, ਸਾਡਾ ਜੱਗ ਤੋਂ ਨਾਮ ਮਿਟਾਉਣ ਵਾਲੇ। ਫੌਜੀ ਭੁੰਨ ਤੇ ਦਾਣਿਆਂ ਵਾਂਗ ਸਿੰਘਾਂ, ਬੂਟਾਂ ਸਣੇ ਪਰਕਰਮਾ ਵਿੱਚ ਆਉਣ ਵਾਲੇ।
ਫਲੈਸ਼ ਲਾਈਟਾਂ ਦੀ ਰੌਸ਼ਨੀ ਵਿੱਚ ਵਧੇ ਅੱਗੇ, ਫੜਨ ਆਏ ਉਹ ਸਿੰਘਾਂ ਜਿਉਂਦਿਆਂ ਨੂੰ। ਭੁੱਲ ਬੈਠੇ ਉਹ ਸਿੰਘਾਂ ਦੀ ਰੀਤ ਪਿਛਲੀ, ਸਿੰਘ ਮੋੜਦੇ ਕਿੰਜ ਨਿਉਂਦਿਆਂ ਨੂੰ।
ਉਹ ਪੜ੍ਹਿਆ ਹੋਣਾ ਨਹੀਂ ਉਹਨਾਂ ਇਤਿਹਾਸ ਸਾਡਾ, ਘੁਰਨੇ ਸ਼ੇਰਾਂ ਦੇ ਹੱਥ ਜੋ ਪਾਉਣ ਵਾਲੇ। ਫੌਜੀ ਭੁੰਨ ਤੇ ਦਾਣਿਆਂ ਵਾਂਗ ਸਿੰਘਾਂ, ਬੂਟਾਂ ਸਣੇ ਪਰਕਰਮਾ ਵਿੱਚ ਆਉਣ ਵਾਲੇ।
ਥੋੜ੍ਹਾ ਸਮਾਂ ਜੋ ਪਹਿਲਾਂ ਨੱਚਦੇ ਸੀ, ਥੋੜ੍ਹਾ ਸਮਾਂ ਜੋ ਪਹਿਲਾਂ ਨੱਚਦੇ ਸੀ, ਆਵਾਜ਼ਾਂ ਬਹੁਤ ਅਜੀਬ ਜਿਹੀਆਂ ਕੱਢਦੇ ਸੀ। ਧਾਕ ਸਿੰਘਾਂ ਦੇ ਦਿਲੀਂ ਜਮਾਉਣ ਬਦਲੇ ਅੰਨ੍ਹੇਵਾਹ ਉਹ ਗੋਲੀਆਂ ਛੱਡਦੇ ਸੀ।
ਉਹ ਜੈ ਦੇਵਾਂ ਦੇ ਨਾਅਰੇ ਉਹ ਮਾਰਦੇ ਸੀ, ਸ਼ੇਰਾ ਸੁੱਟ ਲੈ ਸ਼ੋਰ ਮਚਾਉਣ ਵਾਲੇ। ਫੌਜੀ ਭੁੰਨ ਤੇ ਦਾਣਿਆਂ ਵਾਂਗ ਸਿੰਘਾਂ, ਬੂਟਾਂ ਸਣੇ ਪਰਕਰਮਾ ਵਿੱਚ ਆਉਣ ਵਾਲੇ।
ਉੱਪਰ ਮੋਰਚੇ ਅੱਗ ਦੀ ਭੇਟ ਹੋ ਗਏ, ਮੱਚ ਰਹੇ ਸੀ ਉਹ ਸ਼ਮਾਦਾਨ ਵਾਂਗੂ। ਵੈਰੀ ਸੋਚਦੇ ਮੋਰਚਾ ਸਰ ਹੋਇਆ, ਅੱਗੇ ਵਧੇ ਉਹ ਫੇਰ ਤੂਫਾਨ ਵਾਂਗੂ।
ਕਰ ਦਿੱਤੇ ਸੀ ਚਕਨਾ ਚੂਰ ਸਾਰੇ, ਕਰ ਦਿੱਤੇ ਸੀ ਚਕਨਾ ਚੂਰ ਸਾਰੇ, ਸੁਪਨੇ ਉਹਨਾਂ ਦੇ ਰਿੰਕ ਵਧਾਉਣ ਵਾਲੇ। ਫੌਜੀ ਭੁੰਨ ਤੇ ਦਾਣਿਆਂ ਵਾਂਗ ਸਿੰਘਾਂ, ਬੂਟਾਂ ਸਣੇ ਪਰਕਰਮਾ ਵਿੱਚ ਆਉਣ ਵਾਲੇ।
ਆਉਂਦੀ ਨੱਚਦੀ ਵਾਰ ਸੀ ਬਾਂਦਰਾਂ ਦੀ, ਆਉਂਦੀ ਨੱਚਦੀ ਵਾਰ ਸੀ ਬਾਂਦਰਾਂ ਦੀ, ਸਿੰਘਾਂ ਰੇਂਜ ਦੇ ਅੰਦਰ ਉਹ ਆਉਣ ਦਿੱਤੀ। ਜਾਲ ਵਿੱਚ ਸ਼ਿਕਾਰ ਨੂੰ ਵੇਖ ਫਸਿਆ, ਗੋਲੀ ਸਾਥੀਆਂ ਤਾਈਂ ਚਲਾਉਣ ਦਿੱਤੀ।
ਉਹ ਲੈਂਦੇ ਲਿਲਕੜੀਆਂ ਸੂਰਮੇ ਇੰਦਰਾਂ ਦੇ, ਅਣਖੀ ਸ਼ੇਰਾਂ ਦੇ ਨਾਲ ਟਕਰਾਉਣ ਵਾਲੇ। ਫੌਜੀ ਭੁੰਨ ਤੇ ਦਾਣਿਆਂ ਵਾਂਗ ਸਿੰਘਾਂ, ਬੂਟਾਂ ਸਣੇ ਪਰਕਰਮਾ ਵਿੱਚ ਆਉਣ ਵਾਲੇ।
ਤਾਬੜ ਤੋੜ ਸੀ ਹਲਾਏ ਯੋਧਿਆਂ ਦਾ, ਫੌਜੀ ਖਿੱਲਰੇ ਵਾਂਗ ਹਦਵਾਣਿਆਂ ਦੇ। ਹਾਏ ਅੰਮਾ ਮਰ ਗਏ ਮਾਰ ਦਿਆ, ਕਈ ਰੋਂਦੇ ਸੀ ਵਾਂਗ ਨਿਆਣਿਆਂ ਦੇ।
ਟੋਲਾ ਗਿੱਦੜਾਂ ਦਾ ਮੂਧੇ ਮੂੰਹ ਡਿੱਗਾ, ਟੋਲਾ ਗਿੱਦੜਾਂ ਦਾ ਮੂਧੇ ਮੂੰਹ ਡਿੱਗਾ, ਆਪਣੇ ਆਪ ਨੂੰ ਬਲੀ ਅਖਵਾਉਣ ਵਾਲੇ। ਫੌਜੀ ਭੁੰਨ ਤੇ ਦਾਣਿਆਂ ਵਾਂਗ ਸਿੰਘਾਂ, ਬੂਟਾਂ ਸਣੇ ਪਰਕਰਮਾ ਵਿੱਚ ਆਉਣ ਵਾਲੇ।
ਬਹੁਤੇ ਵਿੱਚ ਪਰਕਰਮਾ ਦੇ ਗਏ ਸਾਂਭੇ, ਕੁਝ ਵਿੱਚ ਸਰੋਵਰ ਦੇ ਆ ਡਿੱਗੇ। ਗੰਨਾਂ ਖਿੱਲਰੀਆਂ ਵਾਂਗ ਸੀ ਗੰਨਿਆਂ ਦੇ, ਫੌਜੀ ਸੁੱਟ ਕੇ ਜਿਵੇਂ ਕਪਾਹ ਡਿੱਗੇ।
ਓ ਲਹੂ ਮਿੱਝ ਦਾ ਬਣ ਗਏ ਘਾਣ ਪਾਪੀ, ਖੂਨ ਸਿੰਘਾਂ ਦਾ ਆਏ ਸੁਕਾਉਣ ਵਾਲੇ। ਫੌਜੀ ਭੁੰਨ ਤੇ ਦਾਣਿਆਂ ਵਾਂਗ ਸਿੰਘਾਂ, ਬੂਟਾਂ ਸਣੇ ਪਰਕਰਮਾ ਵਿੱਚ ਆਉਣ ਵਾਲੇ।
ਤੋਬਾ ਤੋਬਾ ਵੈਰੀ ਬੋਲ ਉੱਠੇ, ਹੱਥ ਵਿਖਾਏ ਜਦ ਸਿੰਘਾਂ ਜੁਝਾਰੂਆਂ ਨੇ। ਬੇੜੀ ਕੌਮ ਵਾਲੀ ਮੰਝ ਧਾਰ ਵਿੱਚੋਂ ਚਾਹੀ ਪਾਰ ਕਰਨੀ ਉਹਨਾਂ ਪਾਰੂਆਂ ਨੇ।
ਦਰਗਾਹਪੁਰੀਆ ਭਾਵੇਂ ਸ਼ਹੀਦ ਹੋ ਗਏ, ਯੋਧੇ ਬਣੇ ਉਹ ਧਰਮ ਕਮਾਉਣ ਵਾਲੇ। ਵੈਰੀ ਭੁੰਨ ਤੇ ਦਾਣਿਆਂ ਵਾਂਗ ਸਿੰਘਾਂ, ਬੂਟਾਂ ਸਣੇ ਪਰਕਰਮਾ ਵਿੱਚ ਆਉਣ ਵਾਲੇ।